ਮੇਰੀਆਂ ਦੋਹਤੀਆਂ ਉਹ ਇਹਨਾਂ ਦੇ ਗਾਣਿਆਂ 'ਤੇ ਨੱਚਦੀਆਂ ਦੇਖੀਆਂ ਮੈਂ ਬੱਚੀਆਂ।
ਜੀ। ਆ
ਹਾਂ, ਬਿਲਕੁਲ ਬਿਲਕੁਲ, ਦੇ ਦੇ ਗੇੜਾ ਨੀ ਦੇ ਦੇ ਗੇੜਾ।
ਰਾਈਟ, ਕੀ ਬਾਤ ਹੈ! ਇਹਨਾਂ ਨੇ ਸ਼ੁਰੂ ਕੀਤਾ, ਹੁਣ ਤੁਸੀਂ ਥੋੜਾ ਜਿਹਾ ਅੱਗੇ ਵੀ।
ਹਾਂ, ਉਹ
ਨੀ ਗਿੱਧੇ ਵਿੱਚ ਉੱਡਦੇ ਪਰਾਂ ਦੇ ਡੋਰੀਏ, ਨੀ ਦੇ ਲੈ ਗੇੜਾ ਸ਼ੌਂਕ ਦਾ ਨਣਾਨੇ ਗੋਰੀਏ, ਨੀ ਦੇ ਲੈ ਗੇੜਾ, ਨੀ ਦੇ ਲੈ ਗੇੜਾ।
ਬਾਪੂ ਤੇਰੇ ਵਾਸਤੇ ਘਰ ਬਣਾਤਾ। ਬਾਪੂ ਵਿਚਾਰਾ ਨਾ ਉਸ ਘਰ ਤੋਂ ਥੱਲੇ ਉਤਰ ਸਕਦਾ ਹੈ, ਨਾ ਅੰਦਰ ਚੜ੍ਹ ਸਕਦਾ ਹੈ, ਗੋਡੇ ਖੜੇ ਹੋਏ ਹੁੰਦੇ ਨੇ। ਤੇ ਉਹ ਇੰਨੀ ਢਲਾਣ ਹੁੰਦੀ ਹੈ ਫਿਰ ਆਪਦੇ ਘਰ ਤੋਂ ਬਾਹਰ ਫਿਰਨੀ ਤੇ ਉਤਰਨ ਨੂੰ। ਔਲਾਦਾਂ ਬਾਹਰ ਜਾਈ ਜਾਂਦੀਆਂ ਨੇ।
ਜੀ।
ਉਹ ਜਿਹੜੇ ਜਿ- ਜਿਨ੍ਹਾਂ ਦੀ ਜਿਨ੍ਹਾਂ ਨਾਲ ਗੱਲ ਕਰਦਾ ਬਾਪੂ, ਉਹਨਾਂ ਨੇ ਵੀ ਬਾਹਰ ਨੂੰ ਤੁਰ ਜਾਣਾ ਹੈ। ਉੱਥੇ ਕੌਣ ਰਹੂਗਾ?
ਘਰ ਖਾਲੀ ਹੁੰਦੇ ਜਾ ਰਹੇ, ਹਾਂ, ਪ੍ਰਵਾਸੀ ਰਹਿਣਗੇ।
ਪ੍ਰਵਾਸੀ ਪ੍ਰਵਾਸੀ ਰਹਿਣਗੇ ਉੱਥੇ।
ਹਾਂਜੀ।
ਹਾਂ, ਬਹੁਤ ਕੁਝ ਕਿਹਾ ਜਾ ਰਿਹਾ ਹੈ, ਕਿਉਂ ਕਹਾ ਰਹੇ ਹਾਂ ਅਸੀਂ ਇਹੋ ਜਿਹੀਆਂ ਗੱਲਾਂ ਪੰਜਾਬੀ ਹੁੰਦੇ ਹੋਏ? ਬਹੁਤ ਔਖੇ ਦੌਰ ਚੋਂ ਗੁਜ਼ਰ ਰਿਹਾ ਪੰਜਾਬ। ਜੋ ਪਹਿਲਾਂ ਕੀਤਾ ਸੀ ਕਿਸਾਨਾਂ ਨਾਲ, ਉਹੀ ਅੱਜ ਹੋ ਰਿਹਾ। ਜੱਟ ਕੀ ਕਰੇ? ਆਹ ਜਿਹੜੀਆਂ ਸਮੱਸਿਆਵਾਂ ਨੇ, ਇਹ ਫਿਲਮ ਇਹਨਾਂ ਨੂੰ ਛੇੜ ਰਹੀ ਹੈ।
ਜਿਹਦੇ ਵਿੱਚ ਪਰਿਵਾਰਕ ਰਿਸ਼ਤਿਆਂ ਦੀਆਂ ਸਾਂਝਾਂ ਗੂੜ੍ਹੀਆਂ ਪਈਆਂ ਹੋਈਆਂ ਨੇ, ਉਹ ਉਹ ਫਿਲਮਾਂ ਬਣਨੀ ਚਾਹੀਦੀਆਂ ਨੇ। ਇਹ ਫਿਲਮ ਬਹੁਤ ਵਧੀਆ ਮੈਸੇਜ ਦੇ ਰਹੀ ਹੈ, ਬਹੁਤ ਇਮੋਸ਼ਨਲ ਫਿਲਮ ਹੈ। ਤੁਹਾਨੂੰ ਯਾਦ ਕਰਾਇਆ ਸੀ ਨਾ ਜੀ, ਉਹ ਜਿਹੜਾ ਡਾਇਲੋਗ ਸੀ ਉਹ ਕਮਾਲ ਹੀ ਸੀ, ਜਿਹੜਾ ਹੀਰ ਹੀਰ ਮਾਹੀ ਵਾਲਾ।
ਉਹ ਕਿਹੜਾ? ਹਾਏ।
ਸਰ ਦੱਸੋ ਪਲੀਜ਼।
ਨਹੀਂ ਦਾਦੀ, ਤੇਰੀ ਛਾਤੀ ਹੀਰ ਮਾਈ ਦੀ ਕਬਰ ਵਰਗੀ ਹੈ, ਇੰਨਾ ਦਰਦ ਦੱਬੀ ਬੈਠੀ ਹੈ ਇਹਦੇ
ਕਿਆ ਬਾਤ ਸਰ, ਕਿਆ ਬਾਤ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਬਚਪਨ ਮਿਊਜ਼ਿਕ ਦੇ ਵਿੱਚ ਲੰਘਿਆ, ਗੀਤ ਸੁਣ ਸੁਣ ਕੇ ਕਦੀ ਨੱਚੇ ਕਦੀ ਰੋਏ, ਪਰ ਜਿਨ੍ਹਾਂ ਦੀ ਆਵਾਜ਼ ਸੀ ਅੱਜ ਉਹ ਸਾਨੂੰ ਫਾਈਨਲੀ ਮਿਲੇ ਨੇ। ਸੋ Balvir Boparai ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ
ਅ ਪਹਿਲਾਂ ਤਾਂ ਸਪੋਕਸਮੈਨ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Thank you so ਮੱਚ, ਤੁਸੀਂ ਇਹਨਾਂ ਨੂੰ ਰੂਬਰੂ ਕਰਾ ਦਿੰਦੇ ਹੋ ਪਿਆਰ ਕਰਨ ਵਾਲਿਆਂ ਨਾਲ।
ਸਰ। ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਦੇਖ ਕੇ ਸਾਨੂੰ ਸਾਰੇ ਗਾਣੇ ਚੇਤੇ ਆ ਗਏ ਇੱਕੋਦਮ। ਜਦੋਂ ਸੈਡ ਮੂਡ ਹੁੰਦਾ ਸੀ ਤਾਂ ਸੈਡ ਗਾਣੇ ਸੁਣਦੇ ਸੀਗੇ, ਜਦੋਂ ਨੱਚਣ ਟੱਪਣ ਦਾ ਦਿਲ, ਨੱਚਣ ਟੱਪਣ ਵਾਲੇ ਗੀਤ ਤਾਂ ਹੁਣ ਵੀ ਖੈਰ ਓਨੇ ਹੀ ਜ਼ਿਆਦਾ ਬਸ ਕਰਦੇ ਨੇ।
ਉਹ ਨਹੀਂ ਚੱਲਦੇ। ਹਾਂਜੀ
ਬਟ ਮੈਂ ਤੁਹਾਡੇ ਕੋਲੋਂ ਜਾਣਨਾ ਚਾਹੁੰਦੀ ਹਾਂ ਕਿ ਅੱਜ ਜਦੋਂ ਸਮਾਂ ਚੇਂਜ ਹੋ ਰਿਹਾ ਹੈ, ਹਾਂ, ਪਰ ਤੂੰ ਤੁਹਾਡੀ ਜ਼ਿੰਦਗੀ ਅੱਗੇ ਵੱਧ ਗਈ, ਪਰ ਤੁਹਾਡੇ ਗੀਤ as it is he fresh ਨੇ।
ਜੀ ਬਿਲਕੁਲ, ਇਹ ਤੁਹਾਡਾ ਪਿਆਰ ਆ ਸਾਰਾ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਜਿਹੜੇ ਇੰਨੇ ਪਿਆਰੇ ਸਰੋਤੇ ਆ ਜਿਹੜੇ ਇਹਨਾਂ ਗੀਤਾਂ ਨੂੰ ਮਰਨ ਨਹੀਂ ਦਿੰਦੇ ਹੈਗੇ, ਤੇ ਮੈਨੂੰ ਮੈਨੂੰ ਵੀ ਨਾਲ ਜਿਉਂਦਾ ਰੱਖਿਆ ਹੋਇਆ।
ਹਾਂਜੀ ਜੀ, ਤੁਸੀਂ ਵੀ ਬਾਹਰਲੇ ਮੁਲਕ ਜਾ ਚੁੱਕੇ ਹੋ, ਅੱਜ ਫਿਲਮ ਦੇ ਜ਼ਰੀਏ ਬੜਾ ਸੋਹਣਾ ਸੁਨੇਹਾ ਦਿੱਤਾ ਗਿਆ ਹੈ। ਸੋ ਤੁਸੀਂ ਕੀ ਕਹਿਣਾ ਚਾਹੋਗੇ ਬਦਲਦੇ ਮਾਹੌਲ ਨੂੰ ਦੇਖਦੇ ਹੋਏ, ਜਦੋਂ ਤੁਸੀਂ ਗਏ ਸੀ ਤੇ ਅੱਜ ਜਦੋਂ ਬਾਹਰਲਾ ਮਾਹੌਲ ਦੀ ਗੱਲ ਕਰੀਏ?
ਹਾਂ, ਅਸਲ ਵਿੱਚ ਮੈਂ ਉੱਥੇ ਗਰਮੀ ਗਰਮੀ ਛੇ ਕੁ ਮਹੀਨੇ ਰਹੇ ਨਾ, ਤੇ ਛੇ ਕੁ ਮਹੀਨੇ ਇੱਧਰ ਆ ਜਾਣਾ ਹੁੰਦਾ ਤੇ ਇੰਡੀਆ ਦੇ ਵਿੱਚ, ਤੇ ਉਹੀ ਆ ਨਾ, ਮੈਂ ਇਹੀ ਮੈਸੇਜ ਦਿੰਦਾ ਹੁੰਦਾ ਕਿ ਇੱਦਾਂ ਦੀਆਂ ਫਿਲਮਾਂ ਜਿਹੜੀਆਂ ਜਿਹਦੇ ਵਿੱਚ ਪਰਿਵਾਰਕ ਰਿਸ਼ਤਿਆਂ ਦੀਆਂ ਸਾਂਝਾਂ ਗੂੜ੍ਹੀਆਂ ਪਈਆਂ ਹੋਈਆਂ ਨੇ, ਉਹ ਉਹ ਫਿਲਮਾਂ ਬਣਨੀ ਚਾਹੀਦੀਆਂ ਨੇ।
ਜੀ।
ਇਹ ਫਿਲਮ ਬਹੁਤ ਵਧੀਆ ਮੈਸੇਜ ਦੇ ਰਹੀ ਹੈ, ਬਹੁਤ ਇਮੋਸ਼ਨਲ ਫਿਲਮ ਹੈ, ਤੇ ਮੈਨੂੰ ਸੋਹੀ ਸਾਹਿਬ ਦਾ ਕਿਰਦਾਰ ਬਹੁਤ ਜ਼ਿਆਦਾ ਵਧੀਆ ਲੱਗਿਆ।
ਤੁਸੀਂ ਜਿਹਨਾਂ ਦੀ ਗੱਲ ਕੀਤੀ ਉਹ ਇੱਥੇ ਖੜੇ ਨੇ, ਆਜੋ ਸਰ।
ਸੋਹੀ ਸਾਹਿਬ ਤੁਸੀਂ ਨਾਲ ਹੀ ਆਵੋ ਇੱਧਰ ਸਰ, ਮੱਥਾ ਟੇਕਦੇ ਆ।
ਆ ਗਏ ਜੀ।
ਸਤਿ ਸ਼੍ਰੀ ਅਕਾਲ।
ਸੱਚੀ ਗੱਲ ਜੀ।
ਤੁਸੀਂ ਹਰ ਫਿਲਮ 'ਚ ਭਾਵੁਕ ਕਰਨਾ ਹੀ ਹੁੰਦਾ ਹੈ।
ਮੈਂ ਬੇਸਿਕਲੀ ਬਹੁਤ ਭਾਵੁਕ ਇਨਸਾਨ ਹਾਂ ਬੇਸਿਕਲੀ, ਔਰ ਉੱਪਰੋਂ ਸੀਨ ਉਹੋ ਜਿਹਾ ਮਿਲ ਜੇ ਤੇ ਮੈਂ ਨਹੀਂ ਕਰਦਾ, ਉਹ ਰਾਈਟਰ ਕਰਦਾ ਹੈ।
ਜੀ ਜੀ ਹਾਂਜੀ
ਗੁਣਾ ਚੌਰੀਆ ਸਾਹਿਬ ਨੇ ਬਹੁਤ ਖਾਸ ਤੌਰ 'ਤੇ ਮੇਰਾ ਜਿਹੜਾ ਲਾਸਟ ਵਾਲਾ ਸੀਨ ਸੀ, ਬਹੁਤ ਪਿਆਰਾ ਲਿਖਿਆ ਸੀ। ਸਾਰੀ ਫਿਲਮ ਦੇ ਵਿੱਚ ਹੀ ਜਿਹੜੀ ਵਿੱਚ ਵਨ ਲਾਈਨਰ ਵੀ ਸੀ, ਛੋਟੇ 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 ਸ਼ਬਦ ਵੀ ਸੀ ਉੱਥੇ ਵੀ, ਕਿਉਂਕਿ ਕਹਾਣੀ ਅੱਜ ਦੇ ਮੌਜੂਦਾ ਜਿਹੜੇ ਹਾਲਾਤ ਜਿੱਥੋਂ ਦੀ ਪੰਜਾਬ ਗੁਜ਼ਰ ਰਿਹਾ, ਉਹਨਾਂ ਨੂੰ ਸਿਰਫ ਇਹ ਛੂਹਿਆ ਹੀ ਨਹੀਂ, ਉਹਨਾਂ ਦਾ ਥੋੜ੍ਹਾ ਹੱਲ ਵੀ ਥੋੜ੍ਹਾ ਦੱਸਿਆ ਕਿ ਇਹ ਕਿਉਂ ਹੋਇਆ, ਉਹ ਰੀਜ਼ਨ ਵੀ ਦੱਸਿਆ, ਮਾਪਿਆਂ ਨਾਲ ਕੀ ਹੁੰਦੀ ਹੈ, ਬੱਚੇ ਕਿਵੇਂ ਗਲਤ ਹੁੰਦੇ ਨੇ, ਕਿਵੇਂ ਵਿਗੜਦੇ ਨੇ, ਫਿਰ ਕਿਵੇਂ ਸੰਵਰਦੇ ਨੇ।
ਜੀ ਜੀ ਹਾਂਜੀ
ਉਹ ਸਾਡੇ ਪਾਣੀਆਂ ਦੀ ਵੀ ਗੱਲ ਕੀਤੀ ਹੈ, ਪਾਣੀਆਂ ਦੀ ਗੱਲ ਕੀਤੀ ਹੈ।
ਜੀ ਜੀ ਜੀ
ਉਹ ਅੱਜ ਦਾ ਕੋਈ ਵੀ ਮੁੱਦਾ ਛੇੜੇ ਬਿਨਾਂ ਗੁਣਾ ਚੌਰੀਆ ਦੀ ਉਹਨਾਂ ਭਾਜੀ ਦੇ ਕਲਮ ਨੇ ਕੋਈ ਕੁਛ ਨਹੀਂ ਛੱਡਿਆ, ਸਾਰਾ ਕੁਛ ਕਿਹਾ, ਸਾਰਾ ਕੁਛ ਕਿਹਾ।
ਰਾਈਟ
ਪਲੱਸ ਸਭ ਤੋਂ ਵਧੀਆ ਗੱਲ ਇਹ ਹੈ ਕਿ ਐਵੇਂ ਹੀ ਐਵੇਂ ਹੀ ਕੁੱਤ ਕੁਤੜੀ ਜਿਹੀ ਕਰਕੇ ਕਰਕੇ ਨਹੀਂ ਲੰਘਿਆ ਅੱਗੇ ਅੱਗੇ।
ਜੀ
ਗੁਣਾ ਚੌਰੀਆ ਨੇ ਕਮਾਲ ਕਰਤੀ, ਬਹੁਤ ਵਧੀਆ ਸਬਜੈਕਟ ਸੀ, ਇਸ ਕਰਕੇ ਵਧੀਆ ਫਿਲਮ ਬਣੀ ਹੈ।
ਜੀ। ਤੁਸੀਂ ਅੰਦਰ ਹੁਣੇ ਦੇਖਿਆ ਗਾਣੇ ਤੇ ਨੱਚ ਰਹੇ ਸੀਗੇ ਮੁੰਡੇ, ਤੁਹਾਡੇ ਦਾ ਵਿਆਹ ਸੀਗਾ, ਤੇ ਕਿੰਨਾ ਕੁ ਗੇੜਾ ਲਾਉਂਦੇ ਰਹੇ ਹੋ ਇਹਨਾਂ ਦੇ ਗੀਤਾਂ ਤੇ?
ਇਹ ਤਾਂ ਮੈਂ ਛੋਟੀਆਂ ਛੋਟੀਆਂ ਬੱਚੀਆਂ ਸਾਡੀਆਂ, ਮੇਰੀਆਂ ਦੋਹਤੀਆਂ, ਉਹ ਇਹਨਾਂ ਦੇ ਗਾਣਿਆਂ 'ਤੇ ਨੱਚਦੀਆਂ ਦੇਖੀਆਂ ਮੈਂ ਬੱਚੀਆਂ।
ਜੀ, ਆ
ਹਾਂ, ਬਿਲਕੁਲ ਬਿਲਕੁਲ, ਦੇ ਦੇ ਗੇੜਾ ਨੀ ਦੇ ਦੇ ਗੇੜਾ।
ਰਾਈਟ, ਆ ਕੀ ਬਾਤ ਹੈ! ਇਹਨਾਂ ਨੇ ਸ਼ੁਰੂ ਕੀਤਾ, ਹੁਣ ਤੁਸੀਂ ਥੋੜਾ ਜਿਹਾ ਅੱਗੇ ਵੀ।
ਹਾਂ, ਉਹ
ਨਿੱਘ ਦੇ ਵਿੱਚ ਉੱਡਦੇ ਪਰਾਂ ਦੇ ਡੋਰੀਏ, ਨੀ ਦੇ ਲੈ ਗੇੜਾ ਸ਼ੌਂਕ ਦਾ ਨਣਾਨੇ ਗੋਰੀਏ, ਨੀ ਦੇ ਲੈ ਗੇੜਾ, ਨੀ ਦੇ ਲੈ ਗੇੜਾ।
ਕੀ ਬਾਤ ਹੈ! ਸੋ ਅੱਛਾ, ਜਦੋਂ ਕਦੀ ਸੈਡ ਮਾਹੌਲ ਹੁੰਦਾ ਰਿਹਾ ਤੇ ਸ਼ੁਦਾਈਆ ਨੇ ਹਾਲ ਕਿਹੋ ਜਿਹਾ ਬਣਾਇਆ, ਉਹ ਤੁਸੀਂ ਖੁਦ ਨੇ ਗੀਤ ਸੁਣੇ ਨੇ? ਕਿਉਂਕਿ ਇੱਕ ਦੌਰ ਸੀਗਾ, ਤੁਸੀਂ ਸ਼ੌਕੀਨ ਹੋਵੋ ਭਾਵੇਂ ਨਾ ਹੋਵੋ, ਸਮਾਂ ਹੋਵੇ ਭਾਵੇਂ ਨਾ ਹੋਵੇ, ਅਲੱਗ ਦੇ ਵੰਡ ਦੇ ਮੈਨੂੰ ਲੱਗਦਾ ਡੈਕਾਂ ਤੇ ਗੀਤ ਸੁਣੇ ਹੋਏ ਨੇ, ਹੈ ਨਾ, ਸੀਡੀਆਂ ਤੇ?
ਨਹੀਂ ਸੁਣਿਆ ਸੁਣੇ ਸੁਣੇ ਨੇ।
ਹਾਂ
ਮੈਂ ਇਹ Boparai ਬਹੁਤ ਵਧੀਆ ਰਾਈਟਰ ਨੇ, ਨਾਲ ਸਿੰਗਰ ਵੀ ਵਧੀਆ ਨੇ, ਨਾਲ ਨਾਲ ਇਕੱਲੇ ਦੋ ਦੋ ਗੁਣ ਕਿਸੇ ਕਿਸੇ ਨੂੰ ਰੱਬ ਦਿੰਦਾ ਹੈ।
ਰਾਈਟ, ਹਾਂਜੀ
ਇੱਦਾਂ ਦੀ ਗੱਲ ਇੱਕ ਵਾਰੀ ਮੈਂ ਧਰਮ ਜੀ ਨੂੰ ਮਿਲਿਆ, ਮੈਂ ਦੱਸਿਆ ਕਿ ਮੈਂ ਐਕਟਰ ਹਾਂ ਜੀ। ਤੇ ਅੱਛਾ, ਬਹੁਤ ਵਧੀਆ ਗੱਲ ਹੈ, ਸੋਹੀ, ਇੱਕ ਤਾਂ ਤੂੰ ਸੋਹੀ ਆ ਤੇ ਮੇਰੇ ਘਰ ਵਾਲੀ ਸੋਹੀ ਹੈ, ਤੇ ਉਧਰੋਂ ਆਪਣਾ ਪਿਆਰ ਬਣਦਾ।
ਜੀ, ਹੂੰ
ਤੇ ਬਾਕੀ ਜਿਹੜੀ ਪਰਮਾਤਮਾ ਨਾ, ਉਹ ਇੱਕ ਗੁਣ ਨਹੀਂ ਦਿੰਦਾ।
ਜੀ ਹਾਂਜੀ
ਤੂੰ ਮੈਨੂੰ ਦੱਸਿਆ, ਮੈਨੂੰ ਕਹਿੰਦੇ ਤੂੰ ਧਰਮ ਜੀ ਕਿ ਤੂੰ ਦੱਸਿਆ ਵੀ ਤੂੰ ਲਿਖਦਾ ਵੀ ਹੈ।
ਹਾਂ,
ਮੈਂ ਕਿਹਾ ਹਾਂ ਜੀ, ਮੈਂ ਛੇ ਸੱਤ ਫਿਲਮਾਂ ਲਿਖੀਆਂ ਨੇ, ਇੱਕ ਫਿਲਮ ਨੂੰ ਨੈਸ਼ਨਲ ਅਵਾਰਡ ਵੀ ਮਿਲਿਆ ਤੇ ਬੜੇ ਬਹੁਤ ਖੁਸ਼ ਹੋਏ।
ਰਾਈਟ,
ਇਸ ਕਰਕੇ ਤੁਹਾਨੂੰ ਥੋੜ੍ਹਾ ਆਪਣਾ ਅੰਦਰ ਟਟੋਲਣਾ ਪੈਂਦਾ। ਹਾਂ, ਇਹ ਨਹੀਂ ਹਾਂ ਕਿ ਤੁਸੀਂ ਜੇ ਇੱਕ ਕੰਮ ਕਰਦੇ ਹੋ ਦੂਜਾ ਕਰੋਗੇ ਤਾਂ ਬਹੁਤ ਵਧੀਆ ਹੋਊ।
ਪੈਂਦਾ, ਬਿਲਕੁਲ ਪੈਂਦਾ ਜੀ,
ਪਰ ਮੈਂ ਸੌਰੀ, ਮੈਂ ਅੱਜ ਕੱਲ੍ਹ ਡਾਇਲੋਗ ਵਾਇਲੋਗ ਲਿਖਣੇ ਥੋੜ੍ਹੇ ਥੋੜ੍ਹੇ ਬੰਦ ਕਰਤੇ ਹੈ, ਕਿਉਂਕਿ ਮੈਨੂੰ ਨਾ ਜਿਹੜਾ ਫਸਟ ਲਵ ਹੈ ਉਹ ਐਕਟਿੰਗ ਹੈ।
ਰਾਈਟ। ਬੰਦ ਕਰ। ਹਾਂ, ਇਹ ਤਾਂ ਤੁਸੀਂ ਕਿਹਾ ਹੈ ਕਿ
ਉਹ ਸਰ ਉਹਨਾਂ ਦੇ ਹਰ ਤੁਸੀਂ ਹਾਣੀ ਮੂਵੀ ਦੇ ਡਾਇਲੋਗ ਦੇਖਿਆ?
ਜੀ ਕਮਾਲ ਨਾ,
ਮੈਂ ਤਾਂ ਤੁਹਾਨੂੰ ਯਾਦ ਕਰਾਇਆ ਸੀ ਨਾ ਜੀ, ਉਹ ਜਿਹੜਾ ਡਾਇਲੋਗ ਸੀ ਉਹ ਕਮਾਲ ਹੀ ਸੀ, ਜਿਹੜਾ ਹੀਰ ਹੀਰ ਮਾਹੀ ਵਾਲਾ।
ਉਹ ਕਿਹੜਾ ਹਾਏ
ਸਰ ਦੱਸੋ ਪਲੀਜ਼ ਉਹ ਜਿਹੜਾ
ਹਾਂਜੀ,
ਡਾਇਲੌਗ ਹਾਣੀ ਫਿਲਮ ਦਾ?
ਜਿਹੜਾ ਜਿਹੜੀ ਤੁਸੀਂ ਕੁੜੀ ਨੂੰ ਕਹਿੰਦੇ ਹੋ ਵੀ ਜਿਹੜਾ ਫਿਲਮ ਦਾ ਹੀਰੋ ਆਪਣੀ ਮਾਂ ਸਾਹਿਬ ਬੋਲਦੇ ਆ ਬਈ ਤੇਰੀ ਜਿਹੜੀ ਛਾਤੀ ਆ ਨਾ ਹੀਰ ਮਾਈ ਵਾਲੇ ਉਹ ਬੋਲੇ ਤੁਸੀਂ।
ਅੱਛਾ ਅੱਛਾ ਅੱਛਾ, ਹਾਂ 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 ਹਾਂ, ਉਹ ਮੈਂ ਹਾਣੀ ਫਿਲਮ ਦਾ ਡਾਇਲੋਗ ਲਿਖਿਆ ਸੀਗਾ। ਹਾਣੀ ਅਮਿਤੋਜ ਮੇਰੇ ਪਿੱਛੇ ਪਏ ਇਹ ਡਾਇਲੋਗ, ਉਹ ਦੱਸ ਉੱਥੇ ਕੀ ਕੀ ਹੱਲ ਲੱਭਿਆ, ਕੀ ਹੱਲ ਲੱਭਿਆ ਜਦੋਂ ਕੁੜੀ ਨੂੰ ਆਪਣੀ ਦਾਦੀ ਦਾ ਹਾਰ ਮਿਲ ਜਾਂਦਾ।
ਜੀ।
ਹਾਣੀ ਤਾਂ ਸਭ ਨੇ ਦੇਖੀ ਹੋਈ ਹੈ।
ਹਾਂਜੀ।
ਉਹ ਜਿਹੜੀ ਕੁੜੀ ਹੈ ਉਹਨੂੰ ਐਂ ਲੱਗਦਾ ਵੀ ਜਿਹੜਾ ਜਿਹੜਾ ਮੇਰਾ ਅਸਲ ਦਾਦਾ ਹੁਣ ਵੀ ਇਹ ਹਾਰ ਉਹਦਾ ਲੱਗਦਾ ਉਹਨੂੰ, ਉਹਨੂੰ ਅੰਦਰਲੀ ਗੱਲ ਦਾ ਪਤਾ ਨਹੀਂ, ਉਹ ਸਿਰਫ ਹੀਰੋਇਨ ਹੀ ਜਾਣਦੀ ਹੈ।
ਜੀ ਜੀ।
ਜਦੋਂ ਹੀਰੋਇਨ ਦੇ ਉਹ ਗਲ 'ਚ ਹਾਰ ਪਾਉਂਦੀ ਹੈ, ਉਹਨੂੰ ਫੜਾਉਂਦੀ ਹੈ, ਤਾਂ ਦਾਦੀ ਨੂੰ ਕੁੜੀ ਕਹਿੰਦੀ ਹੈ।
ਜੀ।
ਉਹ ਪਹਿਲਾਂ ਮੈਂ ਸੱਤ ਅੱਠ ਲਾਈਨਾਂ ਲਿਖੀਆਂ ਸੀਆਂ। ਅਮਿਤੋਜ ਬਾਈ ਕਹਿੰਦਾ ਨਹੀਂ ਇਹਨੂੰ ਛੋਟਾ ਛੋਟਾ ਕਰਕੇ ਲਿਖ ਯਾਰ, ਰੋਜ਼ ਹੀ ਪਿੱਛੇ ਮੈਂ ਲਿਖਦਾ।
ਜੀ
ਮੈਂ ਕਿਹਾ ਇਹਨੂੰ ਇਹਨੂੰ ਪਾਸੇ ਛੱਡ ਦਿਓ, ਜਿੱਦਣ ਮੈਨੂੰ ਉਸ ਗੱਲ ਦਾ ਫੁਰਨਾ ਫੁਰ ਗਿਆ ਨਾ, ਮੈਂ ਉਦੋਂ ਹੀ ਦੱਸੂ ਤੈਨੂੰ।
ਜੀ। ਹੂੰ।
ਉਹ ਇੱਦਾਂ ਸੋਚਦੇ ਸੋਚਦੇ ਮੈਂ ਕਿਹਾ ਯਾਰ ਆਸ਼ਿਕਾਂ ਦੇ ਵਿੱਚੋਂ ਸਭ ਤੋਂ ਉੱਤਮ ਕਿਹਨੂੰ ਕਿਹਨੂੰ ਗਿਣਿਆ ਗਿਆ? ਯਾਦ ਆਇਆ ਕਿ ਹੀਰ ਰਾਂਝੇ ਨੂੰ। ਰਾਂਝਾ ਰਾਂਝਾ ਕਰਦੀ ਨੇ ਮੈਂ ਆਪੇ ਰਾਂਝਾ ਹੋਈ, ਹੋਰ ਕਿਸੇ ਆਸ਼ਿਕ ਨੇ ਨਹੀਂ ਕਿਹਾ ਕਿ ਮੈਂ ਤੂੰ ਮੈਂ ਹੋ ਗਿਆ, ਮੈਂ ਤੂੰ ਹੋ ਗਈ।
ਆਪੇ ਰਾਂਝਾ ਹੋਈ। ਬਿਲਕੁਲ ਬਿਲਕੁਲ।
ਹੈਂ, ਤੇ ਉਹਦੇ 'ਤੇ ਫਿਰ ਮੈਂ ਡਾਇਲੋਗ ਲਿਖਿਆ ਸੀ ਕਿ ਉਹ ਕਹਿੰਦੀ ਦਾਦੀ ਤੇਰੀ ਛਾਤੀ ਹੀਰ ਮਾਈ ਦੀ ਕਬਰ ਵਰਗੀ ਹੈ, ਇੰਨਾ ਦਰਦ ਦੱਬੀ ਬੈਠੀ ਹੈ ਇਹਦੇ 'ਚ।
ਕਿਆ ਬਾਤ ਸਰ, ਕਿਆ ਬਾਤ ਹੈ।
ਇਹ ਇਹ ਦੋ ਦੋ ਲਾਈਨਾਂ ਬਾਬੂ ਸਿੰਘ ਮਾਨ ਸਾਹਿਬ, ਸੋਹੀ ਯਾਰ ਤੂੰ ਇੰਨਾ ਸੋਹਣਾ ਲਿਖ ਲੈਂਦਾ ਹੈ, ਕਦੋਂ ਦੇ ਆਪਾਂ ਮਿਲਦੇ ਹਾਂ ਮੈਨੂੰ ਪਤਾ ਹੀ ਨਹੀਂ ਸੀ, ਸਿਰਫ ਅਮਿਤੋਜ ਨੂੰ ਪਤਾ ਸੀ।
ਜੀ। ਹਾਂ, ਕੀ ਬਾਤ ਹੈ। But one of the best film ਔਰ ਉਹਦੀ ਡਾਇਲੌਗਸ ਵਾਕਈ ਬਹੁਤ ਪਸੰਦ ਕੀਤੇ ਗਏ ਸੀ, ਰਾਈਟ।
ਜੀ ਹਾਂ,
ਸੋ ਬਹੁਤਾ ਸਮਾਂ ਨਾ ਲੈਂਦੇ ਹੋਏ ਸਰ, ਤੁਹਾਨੂੰ ਇੱਕ ਗੱਲ ਜ਼ਰੂਰ ਪੁੱਛਣੀ ਚਾਹਾਂਗੀ ਕਿ ਪਿੰਡ ਦੇ ਵਿੱਚ ਮੈਨੂੰ ਫਿਲਮ ਦੇ ਵਿੱਚ ਇੱਕ ਗੱਲ ਬਹੁਤ ਚੰਗੀ ਲੱਗੀ, ਜਸਵੀਰ ਗੁਣਾਚਾਰਿਆ ਜੀ ਨੇ ਲਿਖੀ, ਡਾਇਰੈਕਟ ਕੀਤੀ ਔਰ ਫਿਲਮ ਦੇ ਵਿੱਚ ਵੀ ਕਿਰਦਾਰ ਦਾ ਨਾਮ ਰੱਖ ਕੇ ਪਿੰਡ ਨੂੰ ਹਾਈਲਾਈਟ ਕੀਤਾ।
ਹਾਂਜੀ।
ਸੋ Boparai ਦੀ ਜੇਕਰ ਗੱਲ ਕਰੀਏ, ਕਿੱਦਾਂ ਗੇੜਾ ਲਾਉਣ ਦੇ ਲਈ ਜਿਹੜੇ ਜਜ਼ਬਾਤ ਨੇ ਉੱਠਦੇ ਨੇ ਔਰ ਫਿਰ ਤੁਹਾਨੂੰ ਕਿਹੜੀ ਚੀਜ਼ਾਂ ਨੇ ਜਿਹੜੀਆਂ ਹਮੇਸ਼ਾ ਜੋੜ ਕੇ ਰੱਖਦੀਆਂ ਨੇ?
ਇਹੀ ਹੈ ਨਾ ਜਿਹੜਾ ਆਪਣੇ ਆਲੇ ਦੁਆਲੇ ਬਹੁਤ ਕੁਝ ਹੁੰਦਾ। ਮੈਂ ਦੱਸ ਦਿੰਦਾ, ਕੁੜੀਆਂ ਤੀਆਂ ਦੇ ਵਿੱਚ ਨੱਚਦੀਆਂ, ਵਿਆਹ ਸ਼ਾਦੀ ਵਿੱਚ ਨੱਚਦੀਆਂ ਕੁੜੀਆਂ ਤੇ ਆਪਦੇ ਵਲਵਲੇ ਪੇਸ਼ ਕਰਦੀਆਂ ਜਾਂ ਖੁਸ਼ੀ ਦੇ ਮੌਕੇ, ਇੱਦਾਂ ਦੇ ਮੈਂ ਜਿਹੜੇ ਉਸ ਸਮੇਂ ਨੂੰ ਮੈਂ ਕੈਪਚਰ ਕਰ ਲੈਂਦਾ ਤੇ ਉਹੀ ਗੀਤਾਂ 'ਚ ਪਾ ਲੈਂਦਾ।
ਜੀ ਜੀ।
ਮੈਂ ਅੱਗੇ ਵੀ ਅੱਗੇ ਵੀ ਕਹਿੰਦਾ ਰਹਿਣਾ, ਮੈਂ ਹੁਣ ਵੀ ਕਹਿਣਾ ਕਿ ਕਈ ਪਿੰਡਾਂ 'ਚ ਇਹ ਹੈ ਕਿ ਆਪਾਂ ਹਰ ਗੱਲ ਨੂੰ ਮਾੜੀ ਨਹੀਂ ਕਹਿ ਸਕਦੇ। ਹੁਣ ਪਿੰਡਾਂ ਦੀਆਂ ਜਿਹੜੀਆਂ ਫਿਰਨੀਆਂ ਨੇ ਉਹਨਾਂ ਤੋਂ ਇੰਨੇ ਇੰਨੀ ਇੰਨੀ ਉੱਚੀ ਭਰਤੀ ਪਾ ਕੇ ਉੱਥੇ ਅੱਗੇ ਘਰ ਬਣਾਏ ਹੋਏ ਨੇ।
ਜੀ। ਹਾਂਜੀ।
ਕਹਿੰਦੇ ਬਾਪੂ ਤੇਰੇ ਵਾਸਤੇ ਘਰ ਬਣਾਤਾ।
ਹੂੰ।
ਬਾਪੂ ਵਿਚਾਰਾ ਨਾ ਉਸ ਘਰ ਤੋਂ ਥੱਲੇ ਉਤਰ ਸਕਦਾ, ਨਾ ਅੰਦਰ ਚੜ੍ਹ ਸਕਦਾ, ਗੋਡੇ ਖੜ੍ਹੇ ਹੋਏ ਹੁੰਦੇ ਨੇ ਤੇ ਉਹ ਇੰਨੀ ਢਲਾਣ ਹੁੰਦੀ ਹੈ ਫਿਰ ਆਪਦੇ ਘਰ ਤੋਂ ਬਾਹਰ ਫਿਰਨੀ ਤੇ ਉਤਰਨ ਨੂੰ।
ਜੀ।
ਉਹ ਕਿਹਦੇ ਵਾਸਤੇ ਘਰ ਬਣਾਉਂਦੇ ਹੋ ਇਹ?
ਹੂੰ।
ਪਲੱਸ ਔਲਾਦਾਂ ਬਾਹਰ ਜਾਈ ਜਾਂਦੀਆਂ ਨੇ, ਉਹ ਜਿਹੜੇ ਜਿਹੜੇ ਜਿਨ੍ਹਾਂ ਦੀ ਜਿਨ੍ਹਾਂ ਨਾਲ ਗੱਲ ਕਰਦਾ ਬਾਪੂ ਉਹਨਾਂ ਨੇ ਵੀ ਬਾਹਰ ਨੂੰ ਤੁਰ ਜਾਣਾ, ਉੱਥੇ ਕੌਣ ਰਹੂਗਾ?
ਜੀ।
ਉੱਥੇ ਕੌਣ ਰਹੂ?
ਘਰ ਖਾਲੀ ਹੁੰਦੇ ਜਾ ਰਹੇ ਨੇ।
ਪ੍ਰਵਾਸੀ, ਪ੍ਰਵਾਸੀ ਰਹਿਣਗੇ ਉੱਥੇ।
ਹਾਂ, ਪ੍ਰਵਾਸੀ ਰਹਿਣਗੇ।
ਹਾਂ, ਉਹ ਪ੍ਰਵਾਸੀ ਸਾਡੇ ਵਾਸਤੇ
ਹਾਂਜੀ ਜੀ।
ਹੱਸਦੇ ਵਸਦੇ ਪੰਜਾਬ ਤੇ ਬੜਾ ਕੰਮ ਖਰਾਬ ਹੁੰਦਾ ਜਾ ਰਿਹਾ, ਬਹੁਤ ਬਹੁਤ ਕੁਝ ਕਿਹਾ ਜਾ ਰਿਹਾ ਹੈ। ਕਿਉਂ ਕਹਾ ਰਹੇ ਹਾਂ ਅਸੀਂ ਇਹੋ ਜਿਹੀਆਂ ਗੱਲਾਂ ਪੰਜਾਬੀ ਹੁੰਦੇ ਹੋਏ? ਸੋ ਉਹ ਮੁੱਦਾ ਉਹ ਸਾਂਭਣ ਵਾਲਾ ਹੈ।
ਜੀ, ਰਾਈਟ,
ਪੰਜਾਬ ਬਹੁਤ ਔਖੇ ਦੌਰ ਚੋਂ ਗੁਜ਼ਰ ਰਿਹਾ ਪੰਜਾਬ। ਸਾਡੇ ਬਜ਼ੁਰਗ ਉਹ ਮਰਨ ਵਰਤ ਰੱਖ ਰੱਖ ਕੇ ਬੈਠੇ ਹੋਏ ਨੇ, ਉਹਨਾਂ ਨੂੰ ਨਹੀਂ ਕੋਈ ਪੁੱਛਦਾ। ਕਿਸਾਨਾਂ ਦੀ ਜੋ ਪਹਿਲਾਂ ਕੀਤਾ ਸੀ ਕਿਸਾਨਾਂ ਨਾਲ, ਉਹੀ ਅੱਜ ਹੋ ਰਿਹਾ, ਉਹੀ ਉੱਦਾਂ ਦੀ ਸਰਕਾਰ ਲਾਰੇ ਲੱਪੇ ਉੱਦਾਂ ਦੇ ਹੁਣ ਹੁਣ ਫੇਰ ਲਾਉਣੇ ਸ਼ੁਰੂ ਕਰਤੇ। ਸੋ ਕਿਸਾਨਾਂ ਨਾਲ ਬਹੁਤ ਧੱਕਾ ਹੋ ਰਿਹਾ। ਮੈਂ ਕਿਸਾਨ ਆ, ਮੈਂ ਦੇਖਦਾ। ਹੁਣ ਸਾਡੀ ਅਸੀਂ ਕਣਕ ਬੀਜੀ ਹੈ, ਕਣਕ ਬੀਜੀ ਹੈ, ਬੀਜ ਕੇ ਉਹ ਕਹਿੰਦੇ ਮਸ਼ੀਨਾਂ ਨਾਲ ਖੇਤੀ ਕਰੋ, ਆਹੀ ਇਹ ਵੱਢ ਕੇ ਵਿੱਚੇ ਹੀ ਵਿੱਚੇ ਗਾਹ ਦਿਓ ਇਹਨੂੰ ਅਤੇ ਇਹਦਾ ਖਾਦ ਬਣੂਗਾ। ਉਹ ਖਾਦ ਨਹੀਂ ਬਣਦਾ। ਜਦੋਂ ਹਰੇ ਹਰੇ ਡੱਕਰੇ ਜਿਹੜੇ ਉਹਦੇ ਆਪਣੇ ਝੋਨੇ ਦੇ ਉਹ ਗਲਦੇ ਆ, ਵਿੱਚ ਗਲਦੇ ਨਾਲ ਹੀ ਵਿੱਚ ਕੀੜੇ ਮਕੌੜੇ ਪੈਦਾ ਹੋ ਜਾਂਦੇ ਜਿਹੜੇ ਫਸਲ ਨੂੰ ਖਾਣਾ ਸ਼ੁਰੂ ਕਰ ਦਿੰਦੇ ਆ। ਫਿਰ ਉੱਥੇ ਪੈਸਟੀਸਾਈਡ ਦਾ ਸਪਰੇਅ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਮੇਰਾ ਭਤੀਜਾ ਲਗਾਤਾਰ ਸਪਰੇਆਂ ਕਰੀ ਜਾ ਰਿਹਾ, ਫਿਰ ਵੀ ਵਿੱਚ ਇੰਨੀ ਇੰਨਾ ਕੁ ਠੀਕ ਹੈ, ਉੱਥੇ ਵੱਡਾ ਸਾਰਾ ਧੱਬਾ ਖਾਲੀ, ਪੀਲਾ ਪੀਲਾ, ਉਹ ਸਾਰਾ ਖਾਲੀ ਹੋ ਗਿਆ, ਉਹ ਖਾਲੀ ਹੋ ਗਿਆ। ਉਹ ਜੱਟ ਕੀ ਕਰੇ? ਆਹ ਜਿਹੜੀਆਂ ਸਮੱਸਿਆਵਾਂ ਨੇ, ਇਹ ਫਿਲਮ ਇਹਨਾਂ ਨੂੰ ਛੇੜ ਰਹੀ ਹੈ, ਹੱਲ ਹੱਲ ਦੱਸ ਰਹੀ ਹੈ ਕਿ ਇੱਦਾਂ ਨਾ ਕਰੋ, ਇੱਦਾਂ ਨਾ ਬਾਹਰ ਨਾ ਜਾਓ, ਵਾਪਸੀ ਕਰੋ। ਇੱਕ ਬੜੀ ਖੁਸ਼ੀ ਦੀ ਗੱਲ ਹੈ, ਕੁਛ ਕੁਛ ਜਵਾਨੀ ਨਹੀਂ, ਸਿਰਫ ਇਕੱਲੀ ਜਵਾਨੀ ਨਹੀਂ, ਕੁਛ ਬੰਦੇ ਜਿਹੜੇ ਉੱਥੇ ਇੰਨੇ ਸਾਲਾਂ ਤੋਂ ਬੈਠੇ ਨੇ, ਉਹ ਕਹਿੰਦੇ ਨਹੀਂ ਯਾਰ ਬਹੁਤ ਹੋ ਗਿਆ, ਹੁਣ ਅਸੀਂ ਸਾਡੇ ਪੰਜਾਬ ਦਾ ਕੁਛ ਕਰਾਂਗੇ, ਉੱਥੇ ਜਾ ਕੇ ਰਹਾਂਗੇ, ਘਰ ਵਾਪਸੀ ਦਾ ਦੌਰ ਸ਼ੁਰੂ ਹੋ ਗਿਆ। ਇਹ ਬੜਾ ਗੁੱਡ ਅੱਛਾ ਸੰਕੇਤ ਹੈ। ਪਰਮਾਤਮਾ ਕਰੇ ਇੱਦਾਂ ਇੱਦਾਂ ਹੋ ਜਾਏ, ਸਾਡਾ ਪੰਜਾਬ ਮੁੜ ਕੇ ਫੇਰ ਹਰਾ ਭਰਾ ਵਸਦਾ ਹੋਵੇ।
ਹਰਾ ਭਰਾ ਵਸਦਾ ਹੋ ਜਾਏ। ਬਾਕੀ ਤੁਹਾਡੇ ਵਰਗੇ ਨੂੰ ਵੀ ਸਲੂਟ ਹੈ, ਬਾਹਰ ਬਸਣ ਦੇ ਬਾਵਜੂਦ ਵੀ ਤੁਸੀਂ ਆਪਣੇ ਪੰਜਾਬ ਆਉਂਦੇ ਹੋ, ਆਪਣੇ ਪਿੰਡ ਆਉਂਦੇ ਹੋ ਔਰ ਜਿਹੜੀ ਉਹ ਰੂਟਸ ਨਾਲ ਕਨੈਕਟਡ ਹੋ। ਸੋ ਮੈਨੂੰ ਲੱਗਦਾ ਕਿ ਤੁਹਾਨੂੰ ਪਿਆਰ ਕਰਨ ਵਾਲੇ ਜਿਹੜੇ ਫੈਨਸ ਨੇ, ਉਹ ਹਮੇਸ਼ਾ ਇਸ ਚੀਜ਼ ਨੂੰ ਫੋਲੋ ਬੈਕ ਕਰਦੇ
ਬਹੁਤ ਪਿਆਰ ਕਰਦੇ ਆ। ਮੈਂ ਛੇ ਮਹੀਨੇ ਚ ਬਾਹਰ ਵੀ ਰਹਿੰਦਾ ਨਾ, ਸੁਪਨੇ ਪੰਜਾਬ ਦੇ ਹੀ ਆਉਂਦੇ ਆ।
ਜੀ। ਹਾਏ, ਕੀ ਬਾਤ ਹੈ ਜੀ, ਬਹੁਤ ਵਧੀਆ ਗੱਲ ਹੈ।
ਜੀ ਜੀ
ਬਾਕੀ don't worry, ਇਹਨਾਂ ਨੂੰ ਜਲਦੀ ਮਿਲਾਂਗੇ ਨਾ ਤੇ ਪਿੰਡ ਜਾ ਕੇ। So thank you so much ਭਾਜੀ, ਬਹੁਤ ਦੁਆਵਾਂ, ਬਹੁਤ ਪਿਆਰ ਸਤਿਕਾਰ।
ਜੀ, thank you. ਚਾਹੁੰਦੇ ਰਹੋ, ਚੜ੍ਹਦੀ ਕਲਾ।
Thank you.